ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆ ਜਿਹੜੀ ਸਰਕਾਰ ਹੈ ਭਗਵੰਤਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਇਸ ਕਰਕੇ ਐਨਮ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫੈਸਲਾ ਕਰਨੀ ਕੈਂਡੀਡੇਟ ਦੀ 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਹਿੰਦੇ ਕਿ ਅੱਜ ਕੁਝ ਸ਼ਾਰਟਲਿਸਟ ਵੀ ਕਿਤੇ ਹੋਏ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਥੋਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੈਂਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਹਾਂ ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਿਆ ਇੰਡੀਵਿਜੂਲੀ ਵਿਊ ਲੁੱਤੀ ਹੈ ਕੰਬਾਈਨ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਲਿਸਟ ਆ ਜੇਗੀ ਹਲੇ ਖੜੀ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਐਸ ਕਰਕੇ ਇਹਨਾਂ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫਸ ਲੱਗਣਾ ਨਹੀਂ ਕੈਂਡੀਡੇਟ ਦੀ 13 ਕਿਉਂਕਿ ਉਹ ਇੰਤਜ਼ਾਰ ਕੀਤਾ ਜਾ ਰਿਹਾ ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕਿੱਥੇ ਹੈ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਹੈ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੈਂਟ ਬੰਦੇ ਬੁਲਾਏ ਗਏ ਸੀ ਇੰਡੀਵਿਜੂਲੀ ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਮਿਲ ਕੇ ਮੈਂ ਸਾਰਿਆਂ ਦੇ ਥੀਵਿਊਜ਼ ਲੈ ਲਿਆ ਇੰਡੀਵਿਜੂਲੀ ਥੀਵਿਊ ਲੁੱਤੀ ਹੈ ਕੰਬਾਈਲ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਲਿਸਟ ਆ ਜਾਏਗੀ ਹਲੇ ਖੜੀ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਸੋ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਐਸ ਕਰਕੇ ਇਹਨਾਂ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫਸ ਲੱਗਣਾ ਨਹੀਂ ਕੈਂਡੀਡੇਟ ਦੀ 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕਿੱਥੇ ਹੈ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ अपने मेन वर्कर पूछते होने की राय है पार्लीमेंट चेहडा कैंडीडेट होना चाहिए है so, सो मैं छह पार्लीमेंट हलकिया मीटिंग की जितने हलका इंचार्ज एस जी पी सी मैंबर डिस्ट्रिक प्रेजिडेंट इम्पोर्टेंट बंदे बुलाए गए इंडिविजुअली उन्होंने सवेरे देखे ग्यारह बजे तू तो मैं इतने बैठा मिलकर मैं सारे व्यूज लेते हैं इंडिविजुअली व्यू लेते हैं कबाइल करके क्योंकि सा डेमोक्रेटिक सिस्टम है हले हले कंसल्टेष्ट चल रही है कंसल्टे दस दें ਕਿਸਾਨੀ ਜੋ ਭਾਵਨਾ ਹੈ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਕੀ ਭਾਵਨਾ ਹੈ ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ ਤੇ ਪਰ ਆਹ ਜਿਹੜੀ ਸਰਕਾਰ ਹੈ ਭਗਵੰਤਮਾਨ ਹੈ ਇਹਨੂੰ ਕੋਈ ਨਾ ਕੋਈ ਫਿਕਰ ਹੈ ਨਾ ਪਰਵਾਹ ਹੈ ਐਸ ਕਰਕੇ ਇਨਨ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫਸਦਾ ਕਰਨ ਦੇ ਕੈਂਡੀਡੇਟ ਦੀ 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕਿੱਥੇ ਹੈ ਨਹੀਂ ਨਹੀਂ ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ ਦੇਖੋ ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁਨੇ ਥੋਡੀ ਕੀ ਰਾਏ ਆ ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀ ਮੀਟਿੰਗ ਕੀਤੀਆਂ ਜਿੱਤੇ ਸਾਡੇ ਹਲਕਾ ਇੰਚਾਰਜ ਐ ਜੀ ਪੀ ਸੀ ਮੈਂਬਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਇੰਪੋਰਟੈਂਟ ਬੰਦੇ ਬੁਲਾਏ ਗਏ ਸੀ individually ਉਹਨਾਂ ਨੂੰ ਮੈਂ ਮਿਲ ਕੇ ਸਿਰੇ ਤੀ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਿਆ ਇੰਡੀਵਿਜੂਲੀ ਵਿਊ ਲੈਂਦੀ ਹੈ ਕੰਬਾਈਨ ਕਰਕੇ ਕਿਉਂਕਿ ਸਾਡਾ ਇੱਕ ਡੈਮੋਕਰੈਟਿਕ ਸਿਸਟਮ ਹੈ ਕਦੋਂ ਤੱਕ ਲਿਸਟ ਆ ਜੇਗੀ ਹਲੇ ਖੜੀ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ ਤਾਂ ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸਾਂਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ